ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਵੀਰ ਕੈਮਰੇ ਦੇ ਥੱਲੇ ਖੜੇ ਆ, ਤੁਹਾਡੀਆਂ ਸੋਹਣੀਆਂ ਸੋਹਣੀਆਂ ਦਸਤਾਰਾਂ ਨਜ਼ਰੀ ਆ ਰਹੀਆਂ, ਸੋਹਣੀਆਂ ਲੱਗਦੀਆਂ, ਪਰ ਆਪਾਂ ਕਬੱਡੀ ਦਿਖਾਉਣੀ ਹੈ। ਨੌਜਵਾਨ ਕਹਿੰਦੇ ਭਾਊ ਦੇ ਚਰਚੇ ਹੋਏ ਨਾ ਗਰਾਊਂਡਾਂ ਦੇ ਵਿੱਚ, ਇਹ ਪਿਓ ਪੁੱਤਰ ਖੇਡਦੇ ਆ। ਆਹ ਸੰਨੀ ਇਧਰਲੀ ਸਾਈਡ।
ਇਹ ਸਨੀ ਡੇਰਾ ਬਾਬਾ ਨਾਨਕ ਤੇ ਬਿੱਲਾ ਗੁਰਮਾ, ਦੋ ਬੱਬਰ ਸ਼ੇਰ, ਲੋਹੇ ਨਾਲ ਲੋਹਾ ਭਿੜਨ ਵਾਲੀ ਗੱਲ ਹੋਈ ਹੈ ਤੇ ਪਿੰਦਾ ਮੀਰਪੁਰੀਆ ਟੀਮ ਦੀ ਸਪੋਰਟ ਕਰਦੇ ਆ, ਧੰਨਵਾਦ। ਇਧਰ ਦੀਪ ਸ਼ਿਕਾਰਾਂ ਵਾਲਾ ਆਇਆ ਤੇ ਗਿਆ, ਗਿਆ ਵੀ ਟੀਸੀ ਵਾਲਾ ਬੇਰ ਤੋੜ ਕੇ ਐ। ਅਰਸ਼ ਜੱਫਾ ਲਾਵੇ ਤਾਂ ਆਗਿਆਪਾਲ ਡੇਰੀ ਵਾਲ ਕਹਿੰਦਾ 1000 ਦਿਆਂਗੇ। ਆਗਿਆਪਾਲ ਔਜਲਾ। ਇਧਰਲੇ ਪਾਸੇ ਜਾਫੀ ਮੇਰੇ ਮਿੱਤਰੋ ਸਿੰਘ ਸਰਦਾਰ। ਇਹ ਆ ਨੌਜਵਾਨ ਤਾਜੇ ਚੱਕੀਆ ਅੰਗਰੇਜ਼ ਭੋਲੂ ਤੇ ਚੰਬੇ ਕੜਕੇ ਵਾਲਾ ਰੇਸ਼ਮ ਇੱਕ ਹੋਰ ਨੰਬਰ ਦਾ ਵਾਧਾ ਕਰ ਗਿਆ ਹੈ।
ਜੋਬਨ ਸੈਦੋ, ਕਾਰਜ ਸਰਪੰਚ, ਮਹਾਵੀਰ ਸਰਪੰਚ, ਮੰਨਾ ਸਰਪੰਚ ਚੱਬਾ ਤੀਰਥ ਹੋਣਾਂ ਵੱਲੋਂ ਨਵਾਬ ਬਟਾਲਾ, ਪਰ ਸਾਹਮਣੇ ਆ ਬੱਲੇ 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 ਲੱਗਦਾ ਹੋਇਆ ਜ਼ੋਰ। ਸੁੱਖ।
ਸੁੱਖ, ਸੁੱਖ ਰੱਖ ਵਾਹਿਗੁਰੂ ਸੁੱਖ। ਉਹ ਨੰਬਰ ਕਹਿੰਦੇ ਮੇਲਾ ਜੋਬਨ ਸੈਦੋ ਦੇ ਪਿੰਡ ਚੱਲਦਾ ਹੈ। ਅੱਗ ਨਿਕਲਦੀ ਅੱਗ। ਲਓ ਸਾਹਮਣੇ ਪਾਸੇ ਰੇਡ ਪਾਉਣ ਲਈ ਭਿੰਦਾ ਸੱਜਣ ਵਾਲੀਆ ਤੇ ਤਾਜੇ ਚੱਕੀਆ ਭੋਲੂ ਜੱਫਾ ਲਾ ਗਿਆ ਹੈ। ਕਹਿਲੇ ਕਲਾਂ ਰੌਣਕਾਂ ਲੱਗਣੀਆਂ ਵੱਡੀਆਂ। ਆਹ ਰੇਡ ਤੋਂ ਬਾਅਦ ਮੈਂ ਗੱਲ ਕਰਦਾ ਵੀਰ ਜੀ, ਜੋ ਕਹਿਣਾ ਚਾਹੁੰਦੇ ਹੋ ਤੁਸੀਂ।
ਲਓ ਏ ਸ਼ੇਰਪੁਰ ਦੋਨੇ ਵਾਲਾ ਟਰਾਈ ਕਰਦਾ ਇਧਰਲੀ ਸਾਈਡ ਆਕਾਸ਼ ਡੇਰੀਵਾਲ, ਸਾਡਾ ਜੋਬਨ ਸੈਦੋ ਤੇ ਆਕਾਸ਼ ਨੰਦੂਣੀ ਐਲਾਨ ਕਰਵਾਉਂਦੇ ਆ।
ਉਹ ਜੋਬਨ ਸੈਦੋ ਵਾਲਾ ਦੁੱਲਾ ਰੇਡ ਪਾ ਰਿਹਾ ਜੋਬਨ ਜੀ, ਆ 1000 ਦੀ ਰੇਡ ਹੈ। ਉਹ ਬੱਗਿਆਂ ਵਾਲਾ ਦੁੱਲਾ ਕੌਡੀ ਦਾ ਸਟਾਰ। ਵਾਹ ਵਾਹ ਵਾਹ, ਉਹ ਤੇਰੀ ਚਾਲ ਮਸਤਾਨੀ, ਉਹ ਤੇਰੀ ਖੇਡ, ਸਾਡੀ ਖੇਡ ਕਬੱਡੀ ਦੀ ਕਹਿੰਦੇ ਜਾਨ ਹੈ।
ਇਧਰਲੀ ਸਾਈਡ ਜੋਬਨ ਸੈਦੋ ਨੇ 1000 ਮੈਂ ਇਧਰਲੀ ਸਾਈਡ।
ਬੱਗਿਆਂ ਵਾਲੇ ਦੁੱਲੇ ਵਾਸਤੇ ਆਗਿਆਪਾਲ ਜੀ ਵੀ ਪਿਆਰ ਸਤਿਕਾਰ ਦੇ ਰਹੇ ਹੈ। ਆਗਿਆਪਾਲ ਕਹਿੰਦਾ ਸ਼ਿਵ ਬੋਲਦੇ, ਆਉਂਦੇ ਸਾਲ ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਨੁਕਰਾ ਘੋੜਾ ਦਿੱਤਾ ਜਾਊਗਾ ਤੇ ਬੈਸਟ ਰੇਡਰ ਤੇ ਜਾਫੀ ਨੂੰ ਨਵੀਆਂ ਸਵਿਫਟ ਗੱਡੀਆਂ। ਓਏ ਦੁੱਗਾਂ ਵਾਲਾ, ਦੜਬੇ ਵਾਲਾ, ਖੁਸ਼ਦੀਪ।
ਇੱਥੇ ਰੱਖ।
ਖੁਸ਼ੀ ਐਕਸ਼ਨ ਕਮਾਲ ਦੇ। ਇਹ
ਫੈਨ ਜਿਹਦੀ ਵੱਧ ਦੁਨੀਆ।
ਖੁਸ਼ੀ ਹੈ।
2000 ਦਾ ਜੱਫਾ। ਫੈਨ ਜਿਹਦੀ ਵੱਧ ਦੁਨੀਆ, ਅਖਵਾਉਂਦਾ ਨਹੀਂ ਜੇ ਕਿਸੇ ਤੋਂ ਵੀ ਘੱਟ ਬੱਲੀਏ।
ਖੇਡਦਾ ਦਲੇਰੀ ਨਾਲ ਦੇਖਿਆ ਮੈਂ ਦੁੱਗਾਂ ਵਾਲਾ ਜੱਟ ਬੱਲੀਏ, ਖੇਡਦਾ ਦਲੇਰੀ ਨਾਲ ਦੇਖਿਆ ਮੈਂ ਦੁੱਗਾਂ ਵਾਲਾ ਪ੍ਰਿੰਸ ਆਫ ਕਬੱਡੀ ਬੱਲੀਏ। ਲਓ ਸਾਹਮਣੇ ਪਾਸੇ ਫਿਰ ਫੈਸਲਾ, ਸ਼ੰਕਰ ਕੌਡੀ ਦਾ ਜਹਾਜ਼, ਕੌਡੀ ਦਾ ਧਨੰਤਰ ਨੰਬਰ ਦਾ ਵਾਧਾ ਕਰ ਗਿਆ ਹੈ। ਉਹ ਮੰਨਾ ਲਾਲਪੁਰੀਆ ਕੌਡੀ ਦਾ ਸੁਪਰਸਟਾਰ, ਸੌਖਾ ਨਹੀਂ ਅਖਵਾਉਣਾ।
ਇਧਰਲੀ ਸਾਈਡ ਦੇਖਦੇ ਆ, ਸੋਨੀ ਨੌਜਵਾਨ ਟਰਾਈ ਕਰਦਾ ਹੈ ਅੰਕ ਮੰਨੇ ਦਾ 1000 ਦਾ। ਲਓ ਬਿੱਲੇ ਦੀ ਕਬੱਡੀ ਪੈਣ ਜਾ ਰਹੀ ਹੈ।
ਸਹੀ ਸਾਡੇ ਵੀਰ ਕਹਿੰਦੇ ਕਿ ਹਾਫ ਸਮੇਂ ਦੇ ਵਿੱਚ ਰੱਸੇ ਦਾ ਮੁਕਾਬਲਾ ਹੋਣਾ ਹੈ, ਰੱਸੇ ਦੀਆਂ ਦੋਨੇ ਟੀਮਾਂ ਰੈਡੀ ਰਹਿਣ। ਆ ਕਹਿੰਦੇ ਗੁਰਦਿੱਤ ਕਿਸ਼ਨਗੜੀਏ ਦੀ ਭੂਆ ਦਾ ਪੁੱਤ ਅੰਗਰੇਜ਼ ਭੋਲੂ ਤਾਜੇ ਚੱਕ ਹੈ, ਪਰ ਮੈਨੂੰ ਲੱਗਦਾ ਇਹ ਸਨੀ ਹੈ। ਇਹ ਵੇਖਾਂਗੇ ਕੌਣ ਹੈ ਜਿਹਨੇ ਗੁਰਮਾ ਵਾਲਾ ਬਿੱਲਾ ਫੜ ਲਿਆ। ਬਿੱਲਾ ਵੀ ਆਸਟ੍ਰੇਲੀਆ ਤਗੜਾ ਖੇਡਦਾ ਹੈ, ਯੂਰਪ ਸਿਰਾ ਖੇਡਦਾ ਹੈ, ਪਰ ਸਿਰੇ ਦਾ ਜਾਫੀ ਸਿਰੇ ਦੇ ਰੇਡਰ ਨੂੰ ਫੜ ਰਿਹਾ ਹੈ। ਇਹ ਆ ਸਨੀ ਡੇਰੇ ਬਾਬੇ ਨਾਨਕ ਵਾਲਾ। ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ।
ਮੀਰਪੁਰੀਆ ਵੀ ਬੈਠਾ ਹੋਇਆ ਸ਼ੇਰ ਦੋਨੇ ਵਾਲਾ। ਹਰਮਨ ਵਿਰਕ ਭਰਾ ਸਾਡਾ ਸਪਾਂਸਰ ਹੈ ਵੱਡਾ। ਗੋਪੀ ਦਾ ਹਰ ਜੱਫਾ।
ਜਿਹੜਾ ਟਿੱਚਰਾਂ ਕਰਦਾ ਸੀ ਰੱਬ ਨੂੰ, ਉਹ ਵੱਢਿਆ ਜੰਡ ਦੇ ਹੇਠ। ਇੱਧਰ ਬਾਜੂ ਪਹਿਲਵਾਨ ਪਹਿਲਵਾਨੀ ਕਰਦਾ ਕਰਦਾ ਕਬੱਡੀ ਵਾਲੇ ਪਾਸੇ ਆਇਆ ਤੇ ਸਿਰਾ ਕਰਦਾ ਹੈ। ਇਹ ਆ ਚੋਲਾ ਸਾਹਿਬ ਦੀ ਧਰਤੀ ਦਾ ਬਾਜੂ।
ਪੀ 1000 ਕਾਸ਼ ਹੁਣੀ ਜੋਬਨ ਹੁਣੀ ਸਾਡੇ ਕਾਸ਼ ਨੰਦੂ ਨੀ ਮਹਾਂਵੀਰ ਸਰਪੰਚ ਹੁਣੀ ਕਹਿੰਦੇ ਏ ਬੱਲੇ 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 ਕਾਰਜ ਸਰਪੰਚ ਚੇਚੇ ਤੌਰ ਤੇ ਆਇਆ। ਦੀਪ ਦੀ ਰੇਡ ਆ ਗੁਰਦਾਸਪੁਰੀਆ ਤੇ ਫੱਕਰ ਝੰਡੇ ਵਾਲਾ। ਏ ਬੱਲੇ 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 ਕਬੱਡੀ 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 ਕਬੱਡੀ।
ਓਏ ਤੇ ਰੱਖ
ਇੱਥੇ ਇੱਥੇ ਰੱਖ ਓਏ।
ਐਕਸ਼ਨ ਲੱਗਦੇ ਆ ਨਜ਼ਾਰੇ ਵੱਖਰੇ।
ਜੱਫਾ 2000 ਦਾ। ਏ ਅਰਸ਼ ਲਾ ਚੋਟੀ ਦਾ ਜੱਫਾ, ਦਰਸ਼ਕ ਨਜ਼ਾਰੇ ਲੈਣ। ਇਹ ਇੱਥੇ ਰੱਖ, ਇੱਥੇ ਰੱਖ ਓਏ। ਜੱਫਾ ਕਿੱਦਾਂ ਦਾ ਲੱਗਾ ਡੇਰੀਵਾਲ ਪਿੰਡ ਵਾਲੇ, ਇੱਕ ਵਾਰ ਤਾੜੀਆਂ ਜ਼ੋਰਦਾਰ
ਲਾ ਦੇ ਤੀਰ ਟਕਸਰਾ ਹੋ ਗਿਆ ਵੀਰਿਆ।
ਇਧਰ ਬਿੱਲਾ ਭਰਾ ਕਹਿੰਦਾ ਜਿਹੜਾ
ਇਹ ਗੋਪੀ ਫਰੰਦੀਪੁਰੀਆ, ਫਰੰਦੀਪੁਰੀਆ ਕੌਡੀ ਦਾ ਹਿਮਾਲਿਆ ਪਰਬਤ, ਸਰਦੂਲ ਸਿੰਘ ਮੱਲੀ ਦਾ ਪੁੱਤ
ਓਏ ਵੱਡੇ ਮੱਲਾਂ ਦੀ ਟੱਕਰ ਇੱਥੇ ਰੱਖ।
ਤੇ ਕੀੜੀ ਅਫਗਾਨੇ ਵਾਲਾ ਸੱਬਾ ਕਿੱਥੇ ਰੁਕਦਾ, ਉਹ ਕਿੱਥੇ ਦੱਬਦਾ। ਵੇਖੋ ਵੱਜਦੀ ਪੱਟਾਂ ਦੇ ਥਾਪੀ,
ਪੱਟਾਂ ਤੇ ਥਾਪੀਆਂ ਵੱਜਦੀਆਂ। ਪਹਿਲਾ ਪਹਿਲਾ ਆ ਗਿਆ ਪਾਲ ਜੀ, ਤੁਹਾਡਾ ਪਹਿਲਾ ਉਪਰਾਲਾ ਹੈ।
ਦੀਆਂ ਦੀਵਾਨੀ ਆ ਬੱਗਿਆਂ ਵਾਲੇ ਦੁੱਲੇ ਦੀ।
ਇਧਰ 1000 ਦੀ ਕਬੱਡੀ ਸ਼ਾਲੂ ਟਾਂਗਰ ਸੋਢੀ ਤੇ ਨਾਲ ਸਾਡਾ ਜੈਜੀ ਐਲਾਨ ਕਰਵਾਉਂਦਾ। ਉਹ ਕੌਣ ਆ ਗਿਆ? ਦਿਲ ਦਾ ਨਹੀਂ ਮਾੜਾ, ਉਹ ਦਿਲ ਦਾ ਨਹੀਂ ਮਾੜਾ, ਦੁੱਲਾ ਬੱਗੇ ਪਿੰਡ ਵਾਲਾ।
ਬੱਗੇ ਪਿੰਡ ਵਾਲਾ, ਬੱਗਿਆਂ ਵਾਲਾ ਮੇਰੇ ਵੀਰੋ, ਨਿੱਘੇ ਸੁਭਾਅ ਦਾ ਮਾਲਕ ਹੈ। ਸਰਦਾਰ ਸੇਵਾ ਸਿੰਘ ਰਾਣੇ ਹੁਣਾਂ ਦੀ ਟੀਮ ਹੈ। ਫਰੰਦੀਪੁਰੀਏ ਗੋਪੀ ਨਾਲ ਰਲ ਕੇ ਟੀਮ ਬਣਾਈ ਹੋਈ ਹੈ। ਟੀਮ ਕਾਦੀ ਇੱਕ ਕੰਧ ਕੱਢੀ ਹੋਈ ਹੈ। ਆਹ ਸਿੰਘ ਦਾ ਜਿਗਰਾ ਦੇਖੋ, ਇਹ ਆ ਸ਼ੇਰਾ ਮੀਰਾ ਕੋਟੀਆ, ਮੁੰਡੇ ਦਾ ਚਿਹਰਾ ਦੇਖੋ, ਗੌਰ ਨਾਲ ਦੇਖਿਆ ਜਦੋਂ ਗੁਰੂ ਦੇ ਸਿੰਘ ਨੂੰ ਸ਼ੰਕਰ ਆ ਗਿਆ।
ਮਨਦੀਪ ਸਾਡਾ ਵੀਰ ਤੇ ਕਵਲ ਰਸੂਲਪੁਰੀਏ ਵੱਲੋਂ ਗੋਪੀ ਦਾ ਜੱਫਾ। ਅਮਰਤ ਸਾਡੇ ਭਰਾ ਵੱਲੋਂ 1000 ਦਾ ਨਾਲ ਸਾਬੀ ਪਰ ਇਹ ਆਓ ਬਾਜੀਆਂ ਪੈਂਦੀਆਂ।
ਓਏ ਕੌਣ
ਇਹ ਬਾਜੂ ਐ,
ਇਹ ਇਟਾਲੀਅਨ ਬਵਾਏ ਐ। ਇਹ ਯੂਰਪ ਵੀ ਇਸੇ ਤਰ੍ਹਾਂ ਕਈ ਖੇਡ ਮੇਲਿਆਂ 'ਚ ਬਾਜ਼ੀਆਂ ਪਾਉਂਦਾ ਦਿਸਿਆ ਹੈ।
ਬਾਜੂ ਦੇ ਜੱਫੇ ਤੋਂ ਖੁਸ਼ ਹੋ ਕੇ, ਬਾਜੀ ਤੋਂ ਖੁਸ਼ ਹੋ ਕੇ 1000 ਆਇਆ। ਆਹ ਲਾਲਪੁਰੀਆ ਦੀ ਰੇਡ, ਸ਼ੇਰਪੁਰ ਦੋਨੇ ਵਾਲਾ ਮੁੰਡਾ ਦੁਆਬੇ ਵਾਲਾ ਟਰਾਈ ਕਰਦਾ। ਉਹ ਲਾਲਪੁਰੀਆ ਦੀ ਖੇਡ ਵਧੀਆ ਲੱਗੀ ਤੇ ਤਾੜੀਆਂ ਮਾਰ ਦੇਵੋ ਜ਼ੋਰਦਾਰ।
ਉਹਨਾਂ ਦਾ ਧੰਨਵਾਦ ਹੈ। ਤੇ ਜਲਾਲਪੁਰੀਏ ਪਾਲੇ ਦੀ ਬਹੁਤ ਵੱਡੀ ਸਪੋਰਟ ਹੈ। ਤੇ ਨਿਊਜ਼ੀਲੈਂਡ ਵਾਲੇ ਗੋਪਾ ਬੈਂਸ ਜੀ, ਜਿਹੜੇ ਕਹਿੰਦੇ ਅਰਸ਼ ਨਾਲ ਵੀ ਪਿਆਰ ਕਰਦੇ ਐ ਤੇ ਸਰਹਾਲਾ ਰਣੂਆਂ ਦੀ ਟੀਮ ਦੇ ਵੀ ਸਪੋਰਟਰ ਹੈ, ਪ੍ਰਮੋਟਰ ਹੈ, ਧੰਨਵਾਦ। ਲਓ ਸਾਹਮਣੇ ਪਾਸੇ ਬਿੱਲਾ ਗੁਰਮਾ ਵਾਲਾ, ਭਾਊ ਗੁਰਮਾ ਵਾਲੇ ਦਾ ਸੁਪੁੱਤਰ ਟੌਪ ਦੀਆਂ ਰੇਡਾਂ ਪਾਉਂਦਾ ਹੈ।
ਅੱਧਾ ਸਮਾਂ ਬੀਤ ਗਿਆ ਇਸ ਖੇਡ ਮੇਲੇ ਦਾ।
ਸੈਂਟਰ 'ਚ ਭੋਲੂ ਤਾਜੇ ਚੱਕ, ਤਾਜੇ ਚੱਕ ਵਾਲੇ ਨਾਲ ਕਰਕੇ ਮੁਕਾਬਲਾ।
ਤੇ
ਟੰਬੇ ਘੜਕ ਵਾਲਾ ਰੇਸ਼ਮ ਆ ਗਿਆ, ਆ ਗਿਆ।
ਅੰਕ ਰਾਏ ਬ੍ਰਦਰ ਦੀ ਟੀਮ ਦੇ ਖਾਤੇ ਚ ਅੰਕ ਦਾ ਵਾਧਾ ਹੋ ਗਿਆ। ਆ ਦੁੱਗਾ ਵਾਲਾ, ਇਹ ਖੁਸ਼ੀ ਖੁਸ਼ੀ ਪਰ ਅੰਕ ਭਿੰਦੇ ਦਾ।
ਇਹ ਭਾਊ ਦਾ ਪੁੱਤਰ ਮੇਰੇ ਵੀਰੋ ਕਬੱਡੀ ਪਾਉਣ ਦੀ ਬਿੱਲਾ ਗਰਮਾ ਵਾਲਾ। ਸਾਹਮਣੇ ਪਾਸੇ ਕਹਿੰਦੇ ਸੁਖਮਨ ਦਾ ਵੀਰ ਅਰਸ਼ ਚੋਲੇ ਸਾਹਿਬ ਦਾ ਡੀਟੀਓ, ਬੱਲੇ ਬੱਲੇ, ਚੋਟੀ ਦੀ ਟੱਕਰ। ਇਹ ਸੰਧੂਆਂ ਦਾ ਪੁੱਤ ਹੈ, ਇਹ ਬਾਪੂ ਕਪੂਰ ਸੋਂ ਦਾ ਪੁੱਤ, ਪੋਤਰਾ ਕਹਿੰਦੇ ਫੇਰ ਫਿੱਟ ਹੋ ਗਿਆ। ਇਹ ਆ ਸਾਡੀ ਖੇਡ ਕਬੱਡੀ ਦਾ ਡੀਟੀਓ ਚੋਲਾ ਸਾਹਿਬ ਦਾ ਅਰਸ਼, ਕਮਾਲ ਦਾ ਜੱਫਾ।
ਇਧਰਲੀ ਸਾਈਡ ਦੇਖਦੇ ਇੱਕ ਮਿੰਟ ਸੈਦੋ ਭਾਂ ਜੀ, ਕੌਡੀ ਇੱਧਰ ਆਉਣ ਦੋ। ਆਹ ਕੌਡੀ ਦੀ ਗੱਲ ਕਰਨ ਦਿਓ। ਆਹ ਭਾਈ ਫਿਰ ਰੇਡ, ਇਹ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਖੁਸ਼ੀ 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 ਤੇ ਦੀਪ, ਖੁਸ਼ੀ ਤੇ ਦੀਪ, ਟੱਕਰ ਸ਼ੇਰਾਂ ਦੀ।
ਦੀ ਬੱਲੇ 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 ਬੱਲੇ, ਕਾਕੇ ਕਹਿੰਦੇ ਆ।
ਹਰ ਜੋ ਪਾਸੇ ਪਟਾਕੇ ਪੈਂਦੇ, ਲੱਗਦਾ ਹੋਇਆ ਜ਼ੋਰ। ਇਹ ਬੱਲੇ ਬੱਲੇ, ਕਿ ਲੋਕ ਦਮਾਨੇ ਜਿੰਨੂੰ ਯਾਰੋ ਕਰਨੇ ਆਉਂਦੇ ਨੇ।
ਓਏ ਹੋਏ ਹੋਏ ਹੋਏ, ਓਏ ਸਿਰੇ ਸਿਰੇ ਦੇ ਰੇਡਰ ਜਿਹਨੂੰ ਫੜਨੇ ਆਉਂਦੇ ਨੇ, ਦੁਨੀਆ ਕਰਦੀ ਪਿਆਰ ਵੇ ਖੁਸ਼ੀ।